ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਸਾਰਾ ਪਤਾ ਹੀ ਹੈਗਾ ਵੀ ਸਭਾ ਦੇ ਦਿਨ ਚੱਲ ਰਹੇ ਨੇਗੇ। ਜੱਥਾ ਤੁਰ ਪਿਆ ਪਿੰਡ ਪੋਹੀੜ ਤੋਂ ਲੈ ਕੇ ਸੰਗਤ ਦੇ ਨਾਲ, ਪੂਰਾ ਸੰਗਤ ਪਿੰਡ ਪੋਹੀੜ ਤੋਂ ਤੁਰ ਪਈ ਹੈਗੀ। ਟਰੈਕਟਰਾਂ ਦੇ ਮੂਹਰੇ ਮੂਹਰੇ ਵੀਰ ਹੁਣੀ, ਸਾਹਮਣੇ ਬੋਰਡ ਦੇਖ ਲਿਆ ਤੁਸੀਂ, ਪਿੰਡ ਪੋਹੀੜ ਅਹਿਮਦਗੜ੍ਹ, ਸਾਹਮਣੇ ਢੱਡਾਂ ਦੇ ਆ ਗਏ ਬੜ ਬਟੇਰੇ। ਤੇ ਤੁਰ ਪਿਆਂਗੇ ਹੁਣ ਆਪਾਂ ਸਰਹੰਦ ਸ੍ਰੀ ਫਤਿਹਗੜ੍ਹ ਸਾਹਿਬ ਨੂੰ। ਰਸਤੇ ਦੇ ਵਿੱਚ ਜਾਂਦੇ ਆਂਗੇ ਆਰਾਮ ਨਾਲ, ਮੂਹਰੇ ਝੂਲਦੇ ਨਿਸ਼ਾਨ ਹਨ ਪੰਥ ਮਹਾਰਾਜ ਦੇ, ਸੰਤ ਬਾਬਾ ਜਰਨੈਲ ਸਿੰਘ ਜੀ ਭੰਡਰਾਂ ਵਾਲਿਆਂ ਦੇ ਨਿਸ਼ਾਨ ਸਾਹਿਬ ਝੂਲਦੇ ਨੇ ਕਿ ਟਰੈਕਟਰਾਂ ਦੇ ਮੂਹਰੇ। ਆਪਾਂ ਪਹੁੰਚ ਗਏ ਹਾਂ ਠੰਡਾ ਬੁਰਜ ਸਾਹਿਬ ਦੇ ਵਿੱਚ। ਕਰੋ ਜੀ ਦਰਸ਼ਨ ਠੰਡੇ ਬੁਰਜ ਸਾਹਿਬ ਦੇ। ਤੇ ਧੁੰਦ ਵੀ ਬਹੁਤ ਹੈਗੀ, ਠੰਡ ਵਾਹਵਾ ਨਜਾਇਜ਼ ਹੈਗੀ। ਸਾਡੇ ਨਾਲ ਪੂਰਾ ਪਿੰਡ ਇੱਥੇ ਲੰਗਰ ਲਾਇਆ। ਸਾਹਮਣੇ ਹੈਗਾ ਠੰਡਾ ਬੁਰਜ ਸਾਹਿਬ, ਠੰਡਾ ਬੁਰਜ ਇੱਥੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਸੀਗਾ। ਤੇ ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਜੋਤੀ ਸਰੂਪ ਦੇ ਸਾਹਿਬ ਦੇ ਵਿੱਚ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜਿੱਥੇ ਆਪਣਾ ਲੰਗਰ ਲਾਇਆ ਹੋਇਆ ਵਾ, ਉੱਥੇ ਪਹੁੰਚ ਗਏ ਹਾਂ। ਤੇ ਆਹ ਸਾਹਮਣੇ ਪਿੰਡ ਪੋਹੀੜ ਵਾਲੇ ਸਾਡੇ ਪਿੰਡ ਦੇ ਨੌਜਵਾਨ ਕਰ ਰਹੇ ਨੇਗੇ ਸੇਵਾ ਭਾਂਡਿਆਂ ਦੀ। ਤੇ ਪਿੱਛੇ ਸਾਡੇ ਪਿੰਡ ਦੀ ਆਹ ਟੈਂਕੀ ਆ ਗਈ ਹੈਗੀ, ਮੂਹਰੇ ਬੈਠਾ ਗਾ ਟੈਂਕੀ ਦੇ ਦੇਵ ਸੋਨੀ ਵੀਰਾ ਤੇ ਦੇਵ ਬਾਈ ਦਾ ਮੁੰਡਾ, ਇੱਧਰ ਵੀਰਾ ਸਮਰਾ ਸਾਹਿਬ ਆ ਵੀਰੇ, ਸਾਰੇ ਪਿੰਡ ਦੇ ਨੇਗੇ, ਸਾਰੇ ਤਕਰੀਬਨ ਪਿੰਡ ਦੇ ਨੇਗੇ। ਤੇ ਇਹ ਤੋਂ ਬਾਅਦ ਸਾਡੇ ਪਿੰਡ ਦੀ ਟਰਾਲੀ, ਕਿਸਾਨ ਯੂਨੀਅਨ ਭਾਰਤੀ ਬਲਾਕ ਡੇਹਲੋਂ, ਸਾਡੇ ਪਿੰਡ ਦੀ ਟਰਾਲੀ ਹੈਗੀ। ਇੱਧਰ ਸੇਵਾ ਚੱਲ ਰਹੀ ਹੈ, ਬੀਬੀਆਂ ਸਬਜ਼ੀ ਕੱਟ ਰਹੀਆਂ ਨੇ। ਤੇ ਹੁਣ ਆਪਾਂ ਪਹੁੰਚ ਗਏ ਰੋਟੀ ਵਾਲੀਆਂ ਬੀਬੀਆਂ ਕੋਲ। ਰੋਟੀ ਵਾਲੀ ਬੀਬੀਆਂ ਤੋਂ ਬਾਅਦ ਪਹੁੰਚ ਗਏ ਆਂਗੇ ਹਲਵਾਈਆਂ ਕੋਲ, ਜੋ ਬ੍ਰੈਡ ਬਣਾ ਰਹੇ ਨੇਗੇ, ਬ੍ਰੈਡ ਚੱਲ ਰਹੇ ਨੇਗੇ। ਇੱਧਰ ਪਕੌੜੇ ਵੀ ਤੁਹਾਨੂੰ ਦਿਖਾਉਣੇ ਆ। ਤੇ ਇੱਧਰ ਬਾਈ ਪਕੌੜੇ ਕੱਢ ਰਿਹਾ ਵਗਾ, ਭਰੇ ਪਏ ਨੇਗੇ ਬੈੱਡ ਸਾਰੇ। ਇੱਧਰ ਹਲਵਾਈ ਸਾਹਿਬ ਦਾਲ ਬਣਾ ਰਹੇ ਨੇਗੇ ਦੁਪਹਿਰ ਦੀ। ਇਹ ਲੰਗਰ ਸਾਂਝਾ ਵਗਾ, ਕਈ ਪਿੰਡਾਂ ਤੋਂ, ਪਿੰਡਾਂ ਦਾ ਇਕੱਠਾ ਹੋ ਕੇ ਲੰਗਰ ਹੁੰਦਾ ਵਗਾ। 26, 27, 28 ਦਸੰਬਰ ਨੂੰ ਗੁਰਦੁਆਰਾ ਟਿੱਬੀ ਸਾਹਿਬ ਨਰਾਇਣਸਰ ਸਾਹਿਬ, ਪਿੰਡ ਭੰਗਲਾ, ਨੇੜੇ ਸਮਰਾਲਾ, ਸੰਤ ਬਾਬਾ ਰਣਧੀਰ ਸਿੰਘ ਜੀ ਭੰਗਲਾਂ ਵਾਲੇ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਸੰਤ ਬਾਬਾ ਰਣਧੀਰ ਸਿੰਘ ਜੀ ਭੰਗਲਾਂ ਵਾਲੇ, ਜੋ ਕਿ ਸੰਗਤ ਦੇ ਵਿੱਚ ਬੈਠ ਕੇ ਭਜਨ ਕਰ ਰਹੇ ਨੇਗੇ ਸੰਤ ਬਾਬਾ ਰਣਧੀਰ ਸਿੰਘ ਜੀ। ਪਿੰਡ ਦੀ ਸਾਰੀ ਸੰਗਤ ਤੇ ਕਈ ਪਿੰਡਾਂ ਦਾ ਭੰਗਲ ਕਲਾਂ ਦੇ ਵੀ ਆਉਂਦੇ ਨੇਗੇ ਸੇਵਾ ਕਰਨ, ਕਈ ਪਿੰਡਾਂ ਦਾ ਇਕੱਠਾ ਹੁੰਦਾ ਵਗਾ ਲੰਗਰ ਜੋ ਕਿ ਆਪਾਂ ਦੇਖ ਰਹੇ ਹੋਗੇ। ਆ ਗਏ ਸਾਡੇ ਪਿੰਡ ਦੇ ਫੇਰ ਦੁਬਾਰੇ ਚੱਲਦੀਆਂ ਗੀਆਂ ਟਰਾਲੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ ਦਰਸ਼ਨ ਗੁਰਦੁਆਰਾ ਫਤਿਹਗੜ੍ਹ ਸਾਹਿਬ ਸਰਹੰਦ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ। ਸਭਾ ਦੇ ਦਿਨ ਚੱਲਦੇ ਹੁੰਦੇ। ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਜੋ ਕਿ ਪੋਹ ਦੇ ਮਹੀਨੇ ਠੰਡੇ ਬੁਰਜ ਦੇ ਵਿੱਚ।